ਹਾਂਜੀ, ਅੱਜ ਅਸੀਂ ਤੁਹਾਨੂੰ ਮਿਲਵਾਉਂਦੇ ਆ ਮਨਵੀਰ ਸਟੇਸ਼ਨਰੀ ਵਾਲੇ ਵੀਰ ਡਾਂਗੋ ਤੋਂ। ਵੀਰ ਉਹਨਾਂ ਨੇ ਨਵੀਂ ਦੁਕਾਨ ਖੋਲੀ ਆ। ਤਾਂ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਆ, ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ। ਬਾਕੀ ਵੀਡੀਓ ਤੁਸੀਂ ਦੇਖੋਨੇ ਆ ਵੀਰ ਮਨਵੀਰ ਨਾਲ ਡਾਂਗੋ ਵਾਲਿਆਂ ਨਾਲ ਇਹਨਾਂ ਨੇ ਨਵੀਂ ਸਟੇਸ਼ਨਰੀ ਦੁਕਾਨ ਖੋਲੀ ਆ। ਹਾਂਜੀ, ਕੀ ਕੀ ਹਾਲ ਆ ਜੀ?
ਆਓ ਜੀ, ਆਪਣੇ ਹੈਪੀ ਸਿੰਘ ਜੀ, ਕੀ ਹਾਲ ਜੀ?
ਹੋਰ ਮਨਵੀਰ ਸਿੰਘ ਠੀਕ ਠਾਕ ਹੋ?
ਠੀਕ ਆ ਜੀ, ਤੁਸੀਂ ਦੱਸੋ ਜੀ। ਹਾਂਜੀ, ਬਿਲਕੁਲ ਫਿੱਟ ਆ ਜੀ।
ਹਾਂ, ਚਲੋ ਵਧੀਆ, ਬਹੁਤ ਬਹੁਤ ਹਾਂਜੀ ਹਾਂਜੀ ਦੁਕਾਨ ਖੋਲੀ ਆ ਤੁਸੀਂ, ਕਦੋਂ ਖੋਲੀ ਦੁਕਾਨ?
ਮੁਬਾਰਕਾਂ ਜੀ ਤੁਹਾਨੂੰ ਵੀ। ਇਹਨੂੰ ਹੋ ਗਿਆ ਜੀ ਮਹੀਨਾ ਕੀ ਹੋਇਆ ਜੀ ਅਜੇ।
ਠੀਕ ਆ, ਨਹੀਂ ਨਹੀਂ ਬਹੁਤ ਵਧੀਆ ਵੀਰੇ ਯਾਰ, ਬਹੁਤ ਖੁਸ਼ੀ ਵਾਲੀ ਗੱਲ ਆ। ਤੁਸੀਂ ਮੈਂ ਵੀ ਦੇਖਦਾ ਸੀ ਵੀ ਵੀਰ ਫੌਜੀ ਸਾਡਾ ਰਿਟਾਇਰਮੈਂਟ ਲੈ ਕੇ ਵੀਰ ਨੇ ਆ ਕੇ ਬਹੁਤ ਵਧੀਆ ਵਰਕਸ਼ਾਪ ਖੋਲੀ ਆ ਪਿੰਡ ਪੱਖੋਵਾਲ, ਤੇ ਬਹੁਤ ਵਧੀਆ ਵੀਰੇ ਦੁਕਾਨ ਸਾਰੀ ਬਹੁਤ ਸੋਹਣੀ ਬਣਾਈ ਆ ਤੁਸੀਂ। ਤੇ ਕੀ ਕੀ ਸਮਾਨ ਰੱਖਿਆ ਹੋਇਆ ਵੀਰ ਵੀਰੇ ਤੁਸੀਂ?
ਠੀਕ ਆ ਜੀ। ਆਪਣੇ ਕੋਲੇ ਜੀ ਪੈਨ ਨੇਗੇ ਜੀ, ਕਾਪੀਆਂ ਤੇ ਰਜਿਸਟਰ ਨੇਗੇ ਜੀ, ਆਲ ਯਾਨੀ ਕਿ ਆਲ ਸਟੇਸ਼ਨਰੀ ਦਾ ਸਮਾਨ ਆਪਣੇ ਕੋਲੇ ਆ ਜੀ ਬੱਚਿਆਂ ਦਾ।
ਹਾਂਜੀ, ਠੀਕ ਹੈ ਜੀ। ਨਹੀਂ ਨਹੀਂ ਵਧੀਆ, ਮਤਲਬ ਆਈਟਮ ਸਾਰੀ ਆ ਬੱਚਿਆਂ ਦੀ।
ਬੱਚਿਆਂ ਦੀ ਆਈਟਮ ਸਾਰੀ ਆ ਜੀ।
ਠੀਕ ਹੈ ਜੀ, ਠੀਕ ਹੈ, ਚਲੋ ਵਧੀਆ ਜੀ। ਆਪਾਂ ਤਾਂ ਕਹਿੰਦੇ ਆ ਵੀ ਬੱਚਾ ਆਲੇ ਦੁਆਲੇ ਕਿਤੇ ਨਾ ਕਈ ਵਾਰੀ ਆਈਟਮ ਮਿਲਦੀ ਨਹੀਂ। ਹੁਣ ਜਿਵੇਂ ਆਪਣੇ ਬੁੱਕ ਸ਼ਾਪ ਤਾਂ ਹੈਗੀਆਂ ਨੇ, ਕਈ ਵਾਰੀ ਉਹਨਾਂ ਕੋਲ ਮਾਲ ਤਾਂ ਉਹਨਾਂ ਕੋਲ ਵੀ ਪੂਰਾ ਵਾ, ਕਈ ਵਾਰੀ ਉਹਨਾਂ ਕੋਲ ਵੀ ਕਈ ਵਾਰੀ ਚੀਜ਼ ਨਹੀਂ ਮਿਲਦੀ।
ਹਾਂਜੀ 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 ਹਾਂਜੀ।
ਕਈ ਵਾਰੀ ਕਿ ਰਾਏਕੋਟ ਜਾਣਾ ਪੈਂਦਾ, ਕਈ ਵਾਰੀ ਜਿਵੇਂ ਮੰਡੀ ਜੋਧਾ ਜਾਂ ਕਿਤੇ ਲੁਧਿਆਣੇ ਜਾਣਾ ਪੈਂਦਾ।
ਠੀਕ ਆ ਜੀ। ਹਾਂਜੀ ਹਾਂਜੀ
ਤੇ ਸਾਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਵੀ ਤੁਹਾਡੇ ਕੋਲ ਸਾਰੀ ਕੱਲੀ ਕੱਲੀ ਚੀਜ਼ ਆ ਬੱਚਿਆਂ ਦੀ, ਵੀ ਵੱਧ ਤੋਂ ਵੱਧ ਜਿੰਨੇ ਹੋ ਸਕੇ ਸਮਾਨ ਉਹ ਬੱਚਿਆਂ ਹੋਰ ਵੱਧ ਤੋਂ ਵੱਧ ਪਾਇਓ ਤੁਸੀਂ।
ਹਾਂਜੀ ਹਾਂਜੀ, ਹੋਰ ਵੱਧ ਤੋਂ ਵੱਧ ਪਾਵਾਂਗੇ ਜੀ।
ਹਾਂਜੀ ਹਾਂਜੀ ਨਹੀਂ ਨਹੀਂ ਬਹੁਤ ਵਧੀਆ ਵੀਰੇ ਸਾਰੀ ਦੁਕਾਨ। ਤੇ ਬਾਕੀ ਮੇਰੀ ਸਾਰਿਆਂ ਨੂੰ ਬੇਨਤੀ ਆ ਵੀਰਾਂ ਭੈਣਾਂ ਤੇ ਖਾਸ ਕਰਕੇ ਬੱਚਿਆਂ ਨੂੰ ਕਿ ਵੀ ਵੀਰੇ ਨੇ ਆਪਣੇ ਮਨਵੀਰ ਵੀਰੇ ਨੇ ਆਪਣੇ ਸੀਨੀਅਰ ਸੈਕੰਡਰੀ ਸਕੂਲ ਪਿੰਡ ਪੱਖੋਵਾਲ, ਇਹਨਾਂ ਨੇ ਸਕੂਲ ਦੇ ਜਮਾਂ ਹੀ ਸਾਹਮਣੇ ਵੀਰ ਨੇ ਦੁਕਾਨ ਖੋਲੀ ਆ। ਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਬੇਨਤੀ ਹੈ ਕਿ ਵੀਰੇ ਕੋਲੇ ਕੋਈ ਵੀ ਚੀਜ਼ ਮਤਲਬ ਐ ਨਹੀਂ ਹੈਗਾ ਵੀ ਨਹੀਂ ਹੋਊਗੀ, ਸਾਰੀ ਚੀਜ਼ ਤੁਹਾਨੂੰ ਮਿਲੂਗੀ। ਵੱਧ ਤੋਂ ਵੱਧ ਇੱਕ ਵਾਰੀ ਵੀਰ ਨੂੰ ਕੋਲ ਜ਼ਰੂਰ ਹਾਜ਼ਰੀ ਲਗਵਾਓ। ਤੁਹਾਨੂੰ ਹਾਜ਼ਰੀ ਲਗਵਾਏ ਤੇ ਪਤਾ ਲੱਗਣਾ ਕਿ ਵੀਰੇ ਕੋਲੇ ਵੀ ਕੀ ਕੀ ਚੀਜ਼ ਆ, ਕੀ ਨਹੀਂ ਹੈਗੀ। ਜੇ ਨਹੀਂ ਵੀ ਕੋਈ ਚੀਜ਼ ਹੈਗੀ, ਉਹ ਵੀ ਤੁਸੀਂ ਵੀਰ ਨੂੰ ਦੱਸਿਓ ਕਿ ਵੀਰ ਹੋਣਾ ਦਾ ਨਵਾਂ ਕੰਮ ਆ, ਤੇ ਕਈ ਵਾਰੀ ਬੰਦਾ ਨਵਾਂ ਕੰਮ ਕਰਦਾ, ਉਹਨੂੰ ਨਹੀਂ ਪਤਾ ਲੱਗਦਾ ਵੀ ਕੀ ਕੀ ਚੀਜ਼ ਲਿਆਉਣ ਵਾਲੀ ਆ। ਤੇ ਬੱਚਿਆਂ ਨੂੰ ਬਸ ਇਹੀ ਬੇਨਤੀ ਆ ਵੀ ਤੁਸੀਂ ਆ ਕੇ ਇੱਕ ਵਾਰੀ ਵੀਰੇ ਨੂੰ ਮਿਲੋ ਤੇ ਵੀਰੇ ਹੁਣਾਂ ਨਾਲ ਗੱਲਬਾਤ ਕਰੋ ਵੀ ਜਿਹੜੀ ਚੀਜ਼ ਨਹੀਂ ਹੈ ਉਹ ਮੰਗਵਾਓ ਤੇ ਇੱਕ ਵਾਰੀ ਹਾਜ਼ਰੀ ਦਊਗਾ। ਸਾਰੀ ਆਈਟਮ ਆ ਵੀਰ ਕੋਲੇ। ਬਹੁਤ ਵਧੀਆ ਵੀਰ ਦੀ ਦੁਕਾਨ ਬਣਾਈ ਆ। ਦੇਖ ਕੇ ਵੀਰ ਨੂੰ ਬਹੁਤ ਸਾਨੂੰ ਵੀ ਖੁਸ਼ੀ ਹੋਈ ਆ ਕਿ ਵੀਰਾ ਵੀ ਫੌਜ ਦੇ ਵਿੱਚ ਰਿਟਾਇਰ ਹੋ ਕੇ ਵੀਰ ਉਹਨਾਂ ਨੇ ਆਉਣ ਸਾਰ ਹੀ ਆਪਣਾ ਨਵਾਂ ਕੰਮ ਸ਼ੁਰੂ ਕੀਤਾ। ਤੇ ਇਸ ਕਰਕੇ ਵੀਰ ਨੂੰ ਤੇ ਦੁਬਾਰੇ ਫੇਰ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਜੀ ਤੁਸੀਂ ਦੁਕਾਨ ਕੀਤੀ ਆ, ਕਿ ਸਾਨੂੰ ਵੀ ਬਹੁਤ ਖੁਸ਼ੀ ਹੋਈ ਆ ਵੀ ਤੁਸੀਂ ਬੁੱਕ ਸ਼ਾਪ ਨਵੀਂ ਖੋਲੀ ਆ
Thank you, thank you ਜੀ। ਠੀਕ ਹੈ ਜੀ। ਅੱਛਾ ਜੀ, ਅਸੀਂ ਸਾਡਾ ਆਫਰ ਚੱਲਦਾ ਜੀ ਇੱਕ, ਇਹ ਦਸਾਂ ਕਾਪੀਆਂ ਦੇ ਉੱਤੇ ਜੀ ਅਸੀਂ ਇੱਕ ਕਾਪੀ ਫ੍ਰੀ ਦਿੰਨੇ ਆ, ਤੇ ਜਿਹੜੀ ਪੱਚੀ ਦੀ ਅ, ਚਾ ਪੈਂਤੀ ਦੀ ਤੇ ਚਾਲੀ ਦੀ ਕਾਪੀ ਆ, ਅਸੀਂ ਜੀ ਪੱਚੀ ਰੁਪਏ ਦੇ ਵਿੱਚ ਬੱਚਿਆਂ ਨੂੰ ਦਵਾਂਗੇ।
ਜੀ।
ਸਾਡੇ ਬੰਨੇ ਜੀ ਇਹ।
ਬਹੁਤ ਵਧੀਆ ਜੀ, ਫਿਰ ਤਾਂ ਬਾਹਲੀ ਵਧੀਆ ਸਕੀਮ ਆ ਫਿਰ ਤਾਂ।
ਹਾਂਜੀ, ਸੇਲ ਆ ਜੀ ਸਾਡੇ ਕੋਲੇ ਜੀ ਅੱਜ ਤੋਂ ਬਾਅਦ।
ਨਹੀਂ ਨਹੀਂ ਵਧੀਆ ਵੀਰੇ, ਵਧੀਆ। ਵੱਧ ਤੋਂ ਵੱਧ ਅਸੀਂ ਤਾਂ ਕਹਿੰਦੇ ਵੀ ਸਕੀਮਾਂ ਤੁਸੀਂ ਜਿੰਨੀਆਂ ਹੋ ਸਕੇ ਦੱਸਿਆ ਕਰੋ।
ਠੀਕ ਆ ਜੀ।
ਜਿਹੜਾ ਬੱਚਾ ਆਉਂਦਾ ਨਾ, ਉਹਨੂੰ ਵੱਧ ਤੋਂ ਵੱਧ ਸਕੀਮ ਦੱਸੋ ਕਿ ਵੀ ਸਾਡੇ ਕੋਲੇ ਆਹ ਪੈਨ ਆ, ਇੰਨੇ ਪੈਨਾਂ ਨਾਲ ਇੱਕ ਇੰਨੇ ਪੈਨ ਆ, ਜਿਵੇਂ ਜਿਵੇਂ ਤੁਸੀਂ ਹੁਣ ਦੱਸਿਆ, ਬਹੁਤ ਵਧੀਆ ਦੱਸੀ ਆ ਤੁਸੀਂ, ਮਤਲਬ ਆਪਣੀ ਸਕੀਮ ਦੱਸੀ ਆ।
ਹਾਂਜੀ ਹਾਂਜੀ,
ਕੋਈ ਵੱਧ ਤੋਂ ਵੱਧ ਤੁਸੀਂ ਨਾ ਹੋਰ ਸਕੀਮਾਂ ਵੀ ਦੱਸਿਆ ਕਰੋ ਬੱਚਿਆਂ ਨੂੰ, ਕਈਆਂ ਨਹੀਂ ਪਤਾ ਲੱਗਦਾ।
ਠੀਕ ਆ ਜੀ, ਠੀਕ ਆ।
ਹਾਂ, ਸਾਰਿਆਂ ਨੂੰ ਬਸ ਇਹੀ ਬੇਨਤੀ ਹੈ ਜੀ।
ਕਿ ਵੀਰਾ ਮਨਵੀਰ, ਇਹਨਾਂ ਕੋਲੇ ਜ਼ਰੂਰ ਹਾਜ਼ਰੀ ਲਗਾਓ ਤੇ ਸਕੀਮਾਂ ਦਾ ਲਾਹਾ ਲਓ। ਤੇ ਵੀਰ ਹੁਣਾਂ ਕੋਲੇ ਸਕੀਮ ਹਰ ਵਕਤ ਹੁੰਦੀ ਆ, ਪੁੱਛਿਆ ਕਰੋ ਆ ਕੇ ਜੀ, ਸਕੀਮ ਦੱਸੋ ਜੀ ਸਾਨੂੰ, ਅਸੀਂ ਵੀਡੀਓ ਦੇਖੀ ਸੀਗੀ ਵੀ ਸਕੀਮ ਤੁਸੀਂ ਦਿੰਦੇ ਹੋ। ਇਸ ਕਰਕੇ ਵੀਰ ਨੂੰ ਵੱਧ ਤੋਂ ਵੱਧ ਆ ਕੇ ਮਿਲੋ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਨੂੰ ਬਸ ਇਹੀ ਬੇਨਤੀ ਆ।